ਇਹ ਸਾਡੇ ਥਾਣਾ ਦਸੂਹਾ ਦੇ ਪੁਲਿਸ ਨੇ, ਏਐਸਆਈ ਜੱਗਾ ਰਾਮ ਜੀ ਨੇ ਸਮੇਤ ਪੁਲਿਸ ਪਾਰਟੀ ਹੁਸ਼ਿਆਰਪੁਰ ਚੁੰਗੀ ਤੇ ਨਾਕਾ ਲਗਾਇਆ ਸੀ ਤੇ ਇੱਕ ਇੰਡੀਕਾ ਕਾਰ ਦੇ ਵਿੱਚ ਇੱਕ ਵਿਅਕਤੀ ਆ ਰਿਹਾ ਸੀ ਤੇ ਨਾਕੇ ਦੌਰਾਨ ਉਹਨੂੰ ਚੈੱਕ ਕੀਤਾ ਤੇ ਉਹਨੂੰ ਪਾਈਸ ਤੇ ਚੈੱਕ ਕੀਤਾ ਤੇ ਜਿਹਦੇ ਤੇ ਪਹਿਲਾਂ ਹੀ 24 ਮੁਕੱਦਮੇ ਸੀ ਤੇ ਉਹਦੇ ਕਾਰ ਦੇ ਕਾਗਜ਼ ਚੈੱਕ ਕੀਤੇ, ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ ਤੇ ਉਹ ਜਿਹੜੀ ਕਾਰ ਹੈ, ਕਾਰ ਸਮੇਤ ਉਸ ਨੂੰ, ਚੋਰੀ ਦੀ ਕਾਰ ਨੂੰ ਕਾਬੂ ਕੀਤਾ ਤੇ ਦੌਰਾਨੇ ਪੁੱਛਗਿੱਛ ਫਿਰ ਉਸ ਦੇ ਕੋਲੋਂ ਇੱਕ ਕਾਰ ਜਿਹੜੀ ਹੈ ਉਹਦੇ ਘਰੋਂ ਹੋਰ ਮਿਲੀ। ਇਹ ਜਿਹੜਾ ਪਰਚਾ ਆ, FIR number 9 under section 303(2) BNS ਤੇ 317(2) BNS ਤਹਿਤ PS Dasuya ਵਿਖੇ ਦਰਜ ਕਰਕੇ ਇਹਦੇ ਵਿੱਚ ਦੋਸ਼ੀ ਦੇ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।